ਇਹਨੂੰ ਖੋਲਿਆ ਨਾ ਕਰ ਤੂੰ ਤੇਰੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ, ਤੁਸੀਂ ਪੈਸੇ ਲਾਉਣੇ ਆਗੇ। ਵੀਡੀਓ ਬਣਾਉਣ ਦੀ ਤਰੀਕ ਹੈਗੀ ਅੱਜ 19 ਤਰੀਕ, 9ਵਾਂ ਮਹੀਨਾ 2024 ਜੀ। ਅੱਜ ਦੀ ਵੀਡੀਓ ਵਿੱਚ ਬਾਈ ਕਾਕੇ ਬਰਾੜ ਦੇ ਤਿੰਨ ਨਗ ਸੇਲ ਆ ਗਏ। ਤੇ ਇਹਨਾਂ ਦੇ ਕੋਈ ਵੀ ਨਾ ਤੁਹਾਡੇ ਪਸੰਦ ਆਉਂਦਾ, ਤਸੱਲੀ ਪਰਖ ਕਰਕੇ ਤੁਸੀਂ ਲੈਣਾ ਵਾ। ਜੇ ਗੱਭਣ ਪਸ਼ੂ ਆ ਤਾਂ ਆਪਦਾ ਚੇਪਾ ਕੱਢ ਕੇ ਲਿਆਓ ਚੰਗੀ ਤਰ੍ਹਾਂ, ਜੇ ਸੂਏ ਸਵਾਇਆ ਤਾਂ ਦੋ ਟਾਈਮਾਂ ਦਾ ਚੋ ਕੇ ਲਿਜਾਓ। ਜੋ ਕਿਸੇ ਸਾਈ ਕਰਨੀ ਕਿਸੇ ਵੀਰ ਨਾਲ, ਤੁਸੀਂ ਆਪਦੀ ਜ਼ਿੰਮੇਵਾਰੀ ਤੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ। ਤੇ ਆਓ ਕਰਦੇ ਆ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣੀ ਕਿ ਤਿੰਨਾਂ ਵਹਿੜਾਂ ਬਾਰੇ ਬਾਈ ਕਾਕੇ ਤੋਂ। ਬਾਈ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਲਾਈਟ ਛੱਡ ਦਿਓ।
ਹਾਂ ਜੀ, ਲੜ ਜਾ।
ਅੱਜ ਇੱਕ ਮੈਂ ਸ਼ੁਰੂ ਕਰ ਲਗੇ ਬਾਈ।
ਦੂਜੇ ਸੂਏ ਵੱਛੀ ਹੈ ਜੀ, ਕੱਲ ਟੀਕਾ ਭਰਾਇਆ ਪੁੰਨੇ ਵਾਲੇ ਦਿਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਕੱਲ ਪੁੰਨਿਆ ਸੀ, ਕੱਲ ਟੀਕਾ ਭਰਾਇਆ ਸਵੇਰ ਸ਼ਾਮ। ਠੀਕ ਹੈ ਜੀ, 8 ਲੀਟਰ ਦੁੱਧ ਹੈ।
ਦੁੱਧ ਠੀਕ ਆ, ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ ਜੋਕ ਕੇ ਦੇਵਾਂਗੇ, ਜਿਹੜਾ ਬੰਦਾ ਕੋਈ ਮਰਜ਼ੀ ਹੈ ਜੀ, ਦੋ ਡੰਗ ਚੋ ਕੇ ਦੇਣੀ ਆਪਾਂ।
ਠੀਕ ਹੈ ਜੀ,
ਹਾਂਜੀ, ਆਹ ਵੇਲੋ ਤੁਸੀਂ ਪੂਛ ਆਪ ਚੱਕੀ, ਮੇਰੇ ਨਾਲ ਗੱਲ ਝੂਠ ਨਹੀਂ ਮਾਰਨਾ, ਝੂਠ ਮਾਰਨਾ ਮਾੜਾ ਕੰਮ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲੈ ਵੀ ਕੱਢ ਲਈ ਬਾਹਰ ਨੂੰ ਮਾੜਾ ਜਿਹਾ।
ਦੇਖੋ,
ਕਿਹੜਾ ਸੂਏ ਟੀਕਾ ਭਰਾਇਆ ਹੁਣ?
ਇਹ ਦੂਜੇ ਸਟਰਾ ਵੀ ਦੇ ਦਿਆਂਗੇ, ਦੂਜੇ ਸੂਏ ਭਰਾਇਆ, ਪਹਿਲੇ ਸੂਏ ਸੂਈ ਹੈ, 15 ਲੀਟਰ ਦੁੱਧ ਦਿੰਦੀ ਹੈ।
ਠੀਕ ਹੈ ਜੀ, ਪਹਿਲੇ ਸੂਈ ਵੀ ਆ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕੱਦ ਕਾਠ ਵੱਡਾ ਹੀ ਆ, ਥਣ ਹਵਾਨਾ ਬਹੁਤ ਸੋਹਣਾ, 8 ਕਿਲੋ ਦੁੱਧ ਆ। ਬਾਈ ਕਹਿੰਦਾ ਦੋ ਟਾਈਮ ਚਵਾ ਕੇ ਦੇਵਾਂਗੇ। ਕੱਲ ਟੀਕਾ ਭਰਾ ਦੇ ਦੋ ਇਹਦੇ, 10 ਕਰ ਜੂਗੀ, ਹੀਟ ਚ ਆ ਗਈ।
10 ਕਰ ਦੂਗੀ ਹੀਟ ਚ।
ਕੱਦ ਕਾਠ ਵੱਡਾ ਵਾ ਫੁੱਲ, ਛੱਤ ਬੀੜ ਸੋਹਣੀ ਆ, ਪ੍ਰਿੰਟ ਪੁੰਟ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਦੇਖ ਸਕਦੇ ਹੋਗੇ। ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਦੇਖ ਸਕਦੇ ਹੋ। ਸੋਹਣੇ ਥਣ, ਫਿਟਿੰਗ ਵਾਲਾ ਹਵਾਨਾ, ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ। ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਲਈ ਟੀਕਾ ਭਰਾਇਆ ਹੋਇਆ ਵਾ। 8 ਕਿਲੋ ਦੁੱਧ ਆ ਕੰਡੇ ਵਾਲਾ, ਜੋ ਤੁਸੀਂ ਦੋ ਟਾਈਮ ਚੋ ਲੈਣਾ ਵਾ। ਅੱਜ ਬਾਈ ਦਾ ਹੀਟ ਜਦੋਂ 10 ਕਿਲੋ ਕਰ ਜੂਗੀ, ਕਰ ਵੀ ਜਾਊਗੀ, ਜਿਵੇਂ ਪ੍ਰਿੰਟ ਪੁੰਟ ਵੱਛੀ ਦਾ ਕੱਦ ਕਾਠ ਵੱਡਾ ਵਾ, ਕਰ ਵੀ ਜਾਊਗੀ। ਫੇਸ ਕੁਆਲਿਟੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਹੈਗੀ। ਬੋਦੀ ਵਾਲੀ ਵਹਿੜ, ਨਿੱਕਾ ਕੰਨ, ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਮੋਟਾ ਥਣਾ, ਥਣਾ 'ਚ ਵਿੱਥੀ ਬਹੁਤ ਚੰਗੀ ਆ ਗਈ।
ਮੱਝ ਵਰਗਾ ਬਾਬਾ, ਚਿੱਟਾ ਮੱਝ ਵਰਗਾ।
ਮੱਝ ਦੁੱਧ ਉਹ ਚਿੱਟਾ ਮੱਝ ਵਰਗਾ। ਮੁੱਲ ਬਾਈ ਇਹਦਾ?
ਮੁੱਲ ਦਾ ਬਾਈ 20,000 ਰੁਪਈਆ ਮਾਨ ਤਾਂ ਹੋ ਜੂਗਾ।
ਵਿੱਚ ਮਾਣ ਤਾਣ ਕੋਈ? ਠੀਕ ਹੈ ਜੀ।
ਹਾਂ,
ਦੋਸਤੋ, 20,000 ਰੁਪਈਏ ਦਾ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਫੇਸ ਕੁਆਲਿਟੀ ਚੈੱਕ ਕਰੋ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ, ਵਜਨ ਬਹੁਤ ਚੰਗਾ ਵੈੜ ਦੇ ਵਿੱਚ।
ਅੰਦਰ ਅੰਦਰ ਦੀ ਬਹੁਤ ਸਾਫ ਆ, ਡਾਕਟਰ ਨੇ ਹੱਥ ਪਾਇਆ, ਟੀਕਾ ਧਰਿਆ ਉਹਦਾ, ਸਾਫ ਬਿਲਕੁਲ ਰਹਿ ਜੂਗੀ।
ਠੀਕ ਹੈ ਜੀ,
ਇਹਨੂੰ ਮਰਜ਼ੀ ਆ ਕਿ ਹੱਥ ਮਾਰ ਕੇ ਦੇ ਦੀ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਬਾਈ ਅੰਦਰ ਸਾਫ ਜਾਂ ਟੀਕਾ ਭਰਾਇਆ ਰਹਿ ਜਾਊਗੀ, ਬਾਕੀ ਰਹਿੰਦੀਆਂ ਆਈਆਂ ਵਾ। ਥਣਾ ਸਾਈਜ਼ ਚੈੱਕ ਕਰ ਲਓ, ਥਣਾ ਸਾਈਜ਼ ਬਹੁਤ ਚੰਗਾ ਲੱਗਿਆ ਹੋਇਆ ਵਾ, ਬਹੁਤ ਸੋਹਣਾ ਮੁੱਠੀ ਵਾਲਾ ਥਣਾ, ਹੱਥੀ ਚਵਾਈ ਵਾਲਾ। 2 ਨੰਬਰ ਤੇ ਆ ਜੀ।
2 ਨੰਬਰ ਦੀ 11 ਲੀਟਰ ਦੁੱਧ ਆ ਤੇ ਮਹੀਨੇ ਦੀ ਬਣੀ ਆ ਕਹਿੰਦੇ ਬਾਈ, ਅਸੀਂ ਬਣਾ ਸੀ ਕਹਿੰਦੇ, ਹੁਣ ਵਿੱਚੋਂ ਉਹਦਾ ਕਹਿੰਦਾ 11 ਲੀਟਰ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਕੱਢ ਲੈ ਬਾਹਰ ਨੂੰ, ਕੱਢੀ ਬਾਈ। ਦੋਸਤੋ, ਮਹੀਨੇ ਦੀ ਬਣੀ ਹੋਈ ਹੈਗੀ, ਦੁੱਧ ਥੱਲੇ 11 ਲੀਟਰ ਆ, ਹਵਾਨਾ ਬਹੁਤ ਸੋਹਣਾ ਵਾ ਬਾਈ। ਹਜੇ ਤਾਂ ਬਾਈ ਦੇ ਪਸ਼ੂ ਆਏ ਹੀ ਆ ਸਾਰੇ, ਹਜੇ ਤਾਂ ਉਹਨੇ
ਕੱਲ ਦੋ ਡੰਗ ਚੋਏ ਸੀ ਉਹਦੇ ਘਰੇ।
ਦੋ ਡੰਗ ਚੋ ਕੇ ਲਿਆਂਦਾ ਬਾਈ, ਤੈਨੂੰ ਪਤਾ ਵੀ ਆਪ ਹੀ ਦੋ ਡੰਗ ਚਵਾ ਕੇ ਦਿੰਦਾ ਵਾ।
ਹੌਲੀ
ਫਿਟਿੰਗ ਵਾਲਾ ਹਵਾਨਾ, ਹਵਾਨੇ ਦਾ ਸਾਈਜ਼ ਚੈੱਕ ਕਰ ਲਓ ਤੁਸੀਂ। ਥਣਾ ਸਾਈਜ਼ ਬਹੁਤ ਸੋਹਣਾ ਵਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਸਮਝ ਪਲੀ ਚੰਗੀ ਆ ਗਈ, ਫੇਸ ਕੁਆਲਿਟੀ ਚੰਗੀ ਆ। ਲੈ ਚੱਲ ਬਾਈ, ਹਵਾਨਾ ਬਹੁਤ ਚੰਗਾ ਵਾ, ਤੇ ਦੇਖ ਸਕਦੇ ਹੋ ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚੋਈ ਵਾਲਾ ਮੁੱਠੀ ਵਾਲਾ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਦੇਖ ਸਕਦੇ ਹਵਾਨਾ ਤੋਂ ਨੇੜੇ ਤੋਂ ਦਿਖਾ ਦਿੰਨੇ ਆਗੇ।
ਦੁੱਧ 2 ਕਿਲੋ ਹੋਰ ਵਾਜੂਗੀ, 11 ਲੀਟਰ ਤਿਆਰ ਹੈ।
ਹਾਂਜੀ, ਚਵਾਈ ਚੁਈ ਬਹੁਤ ਚੰਗੀ ਹੈਗੀ। ਬਾਈ ਕਹਿੰਦਾ 2-2 ਲੀਟਰ ਹੋਰ ਵੱਧ ਜਾਊਗੀ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ ਵਾ, ਸੇਵਾ ਸੰਭਾਲ ਨੂੰ ਕਰੋਗੇ ਤਾਂ ਉਹਨੇ ਦੁੱਧ ਦੇ ਜਾਣਾ ਇਹਨਾਂ ਨੇ।
ਸੀਧਾ ਆਇਆ ਬੈਠ। ਹਾਂ,
ਦੇਖੋ ਤੁਸੀਂ ਵੀ ਉਹ ਜੇ ਕਰਵਾਈਆਂ ਸੇਵਾ, ਭੁੱਖੀਆਂ ਮਰੀਆਂ ਪਈਆਂ, ਡਿੱਗੀ ਜਾਂਦੀਆਂ ਖੁਰਨੀ 'ਚ ਖਾਣ ਨੂੰ ਇਹ।
ਹੋਰ ਕੀ ਹੁਣ ਬਸ ਚੋਦੀ ਨੂੰ ਖਾ।
ਹਾਂ, ਆ 2 ਨੰਬਰ ਦਾ ਮੁੱਲ ਦੱਸ ਦਈਏ।
ਹਾਂਜੀ, 2 ਨੰਬਰ 26,000 ਰੁਪਏ ਦੀ ਹਾਂ ਹੈ, ਮਹੀਨਾ ਕਾ ਬਣੀ ਨੂੰ, 11 ਲੀਟਰ ਦੁੱਧ ਹੈ, ਦੋ ਡੰਗ ਚਵਾ ਕੇ।
2 ਨੰਬਰ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਜਮਾਂ ਹੀ ਜਾਇਜ਼ ਮੁੱਲ ਆ ਬਾਈਆਂ ਦਾ, 1 ਨੰਬਰ ਦਾ 20,000 ਜਮਾਂ ਜਾਇਜ਼ ਮੁੱਲ, ਦੋਨੋਂ 26,000। ਦੋਸਤੋ, ਇਸ ਭਾਅ 'ਚ ਤੁਹਾਨੂੰ ਕਿਤੋਂ ਨਹੀਂ ਪਸ਼ੂ ਮਿਲਣਾਗਾ, ਤੁਹਾਨੂੰ ਪਤਾ ਹੀ ਹੈ ਇੰਨੇ ਸਸਤੇ ਭਾਅ ਕਾਕੇ ਬਰਾੜ ਕੋਲ ਹੀ ਹੁੰਦੇ ਹੈਗੇ।
ਇੱਥੇ ਉਹ ਗਾਂ ਬੜਾ ਕਰ ਦੋ ਯਾਰ ਜਨਰੇਟਰ ਨੂੰ ਬਾਈ, ਲੱਗੀ ਨਾਲ ਵੀਰੇ ਮੁਸਨ ਨੂੰ ਜਨਰੇਟਰ ਗਾਂ ਕਰ ਦੋ ਯਾਰ।
ਹਾਂ, ਜਮਾਂ ਜਾਇਜ਼ ਮੁੱਲ 26,000 ਦੀ।
ਆ ਬਾਈ
ਦੇਖ ਸਕਦੇ ਹੋ ਥਣ ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ ਵਾ। 3 ਨੰਬਰ ਦੱਸ ਦਈਏ ਬਾਈ।
3 ਨੰਬਰ ਬਾਈ, 1.5 ਮਹੀਨੇ ਦੀ ਗਾਰੰਟੀ ਦੇ ਦਊਂਗਾ, ਬਣੀ ਹੈ ਬੈਟਰੀ ਤੇ 13 ਲੀਟਰ ਦੁੱਧ ਹੈ, ਗਾਰੰਟੀ ਦੇ ਮਿਣ ਕੇ ਦਊਂਗਾ ਘਰੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ,
13 ਲੀਟਰ ਦੁੱਧ ਹੈ ਤੇ 1.5 ਮਹੀਨੇ ਦੀ ਬਣੀ ਹੈ, ਗੱਭ ਟੋਕਾ ਕੀਤਾ ਉਹਨਾਂ ਦੇ ਘਰੇ, ਗਾਰੰਟੀ ਦੇ ਬੰਦੇ ਦਿੱਤੀ ਹੈ ਸਹੁੰ ਖਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਨੇੜਿਓਂ ਲਈ ਆ, ਦੂਰੋਂ ਨਹੀਂ ਲਈ ਇਹ। ਹਾਂਜੀ, ਬੈੜ ਵਿਖਾ, ਬੈੜ ਦੂਰੋਂ ਫਾਰਮ ਵਾਲੀ ਹੈ, ਥਣ ਲੇਵਾ।
ਦਿਖਾ ਦਈਏ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਜਾਜੂਦ ਬਹੁਤ ਆ ਗਈ, ਫਾਰਮ ਵਾਲੀ ਵਹਿੜਾ ਜਿੱਡੀ ਵਹਿੜ ਵੱਡੀ ਹੈਗੀ। ਥਾਂ ਲੇਵਾ ਚੈੱਕ ਕਰ ਲਓ ਤੁਸੀਂ, ਬਗੜ ਭੈਣ ਨੇ ਚੋਈ ਦੇਣੀ ਆ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ।
ਹਾਂ, ਵੇਖ
ਦੇਖ ਸਕਦੇ ਹੋ ਬਹੁਤ ਚੰਗਾ ਵੱਡਾ ਕੱਦ ਕਾਠ ਹੈਗਾ, 1.5 ਮਹੀਨੇ ਦੀ ਬਣੀ ਵੀ ਆ, ਥਣ ਹਵਾਨਾ ਬਹੁਤ ਸੋਹਣਾ ਵਾ।
ਹੋਰ
ਹਾਂ ਚਲੋ ਜੀ, ਬਾਲਟੀ ਜਮਾ ਖਾਲੀ ਤੇ ਚੈੱਕ ਕਰ ਲਓ, ਦੇਖ ਲਓ ਤੁਸੀਂ, ਆਹ ਤੌਂਕਾ ਵੀ ਨਹੀਂਗਾ ਵਿੱਚ ਕੋਈ ਯਾਰ, ਕੋਈ ਉਹ ਜਿਹੀ ਗੱਲ ਨਹੀਂ ਬਾਈ ਦੀ।
ਆ ਬਾਲਟੀ
ਤੁਹਾਨੂੰ ਪਤਾ ਹੀ ਇੰਨੇ ਤਾਂ ਰੂਟੀਨ 'ਚ ਰੋਜ਼ ਇੱਕ ਵੀਡੀਓ ਤਾਂ ਪੱਕ ਗਈ ਨਹੀਂ, ਕਈ ਦੋ ਵੀ ਪੈ ਜਾਂਦੀਆਂ ਗੀਆਂ। ਰੋਜ਼ਾਨਾ ਪਸ਼ੂ ਆਉਂਦਾ ਬਾਈ ਦੇ ਘਰੇ, ਜੇ ਚੰਗੇ ਆ ਤਾਂ ਫੇਰ ਹੀ ਵੇਚ ਕੇ ਜਾਂਦੇ ਆ, ਜੇ ਮਾੜਾ ਪਸ਼ੂ ਤਾਂ ਕਿਹਨੇ ਲੈਣਾ ਇੱਥੇ ਆ ਕੇ।
ਆ ਸੀੜ ਦੀਆਂ ਬਾਈ ਗਰੰਟੀਆਂ ਤੇ ਜਾਂਦੇ ਤੇ ਗਰੰਟੀਆਂ ਦੇ ਪਸ਼ੂ ਦੁਬਾਰਾ ਨਹੀਂ ਮੁੜ ਕੇ ਨਾ ਕੋਈ ਲਾਂਭਾ ਆਇਆ ਨਾ ਲਵਾਂਗੇ।
ਹਾਂਜੀ। ਠੀਕ ਆ ਜੀ।
13 ਲੀਟਰ ਦੁੱਧ ਬਣਾ ਕੇ ਦੇਣਾ।
ਠੀਕ ਆ।
ਆਹ 1.5 ਮਹੀਨੇ ਬਣੀ ਗਰੰਟੀ ਦੇ ਆ ਗੁੱਟ ਕੇ ਹੱਥ ਬੰਦੇ ਨੇ।
ਠੀਕ ਆ ਜੀ।
ਉਹ ਬਾਹਰ ਚੱਲਿਆ।
ਠੀਕ ਆ।
ਹਾਂ, ਵੈੜ ਵੂੜ ਦੇਊਗੀ 24 25 26 ਲੀਟਰ ਤੇ ਹੁਣ ਜੋ ਦੇਈ ਜਾਂਦੀ ਹੈ।
ਠੀਕ ਆ। ਵੱਡੀ ਵੱਡੀ ਦੁੱਧ ਬਹੁਤ 24 25 ਕਿਲੋ ਐਡੀ ਦਿੰਦੇ, ਦੇਣਾ ਵੀ ਕਿਹਨੇ ਆ, ਪਰ ਜਿਹੜਾ ਹੁਣ ਦੁੱਧ ਬਾਈ 1.5 ਮਹੀਨੇ ਦੀ ਬਣੀ ਆ।
ਆ ਵਹਾਈ ਵਹਾਈ ਚਵਾਈ
ਚਵਾਈ ਦੇਖੋ ਤੁਸੀਂ, ਚਵਾਈ ਬਹੁਤ ਚੰਗੀ ਆ, ਮੋਟੀ ਚਵਾਈ ਆ।
ਵੇ ਖੜਕਦੀ
ਖੜਕਾ ਦੇ ਦੇਖ ਲਓ, ਸੁਣ ਲਓ ਤੁਸੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਗੰਢ ਦੀ, ਕੋਈ ਮਰੋੜੀ ਨਹੀਂ ਗਈ।
ਭੂਰ ਛੁਟਾ ਹੈ ਜਮਾਂ ਹੀ।
ਇਸ ਘਰੋਂ ਰੂਟੀਨ 'ਚ ਹੀ ਪਸ਼ੂ ਆਉਂਦੇ ਨੇ ਤੁਸੀਂ ਵੀ ਨਾ ਆਪਣੇ ਜਦੋਂ ਨਿੱਤ ਵੀਡੀਓ ਪੈਂਦੀ ਹੈਗੀ ਤੇ ਕੁਛ ਮੇਰੇ ਆਉਣ ਤੋਂ ਬਗੈਰ ਵੀ ਸੇਲ ਹੋਈ ਜਾਂਦੇ ਰਹਿੰਦੇ, ਕਿਉਂਕਿ ਮੈਂ ਕਸਾ ਇੱਥੇ ਬੈਠਾ ਰਹਿਣਾ ਵਾ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਕਿ ਵਹਿੜ ਦੀ ਜੱਦ ਬਰੀਡ ਬਹੁਤ ਆ ਗਈ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ 35,000 ਤੇ 100 ਰੁਪਏ ਇੱਕ ਹੋਊਗਾ ਗਾਮ ਸ਼ਾਮ ਮਾਨਤਨ
ਠੀਕ ਆ ਜੀ। ਲਓ ਵੀ ਦੋਸਤੋ, ਸਾਰੇ ਪਸ਼ੂ ਜਾਇਜ਼ ਨਾ 35,000 ਤੋਂ ਮੈਂ ਕਹਿੰਦਾ 1 ਰੁਪਈਆ ਛੋੜ ਹੋਣੀ ਹੈਗੀ।
100। ਇਹ ਕੁੜੀ ਆਉਂਗਾ।
ਚਵਾਈ ਚੂਈ ਬਹੁਤ ਚੰਗੀ ਆ ਕਿ ਦੇਖ ਸਕਦੇ ਦੋਵਾਂ ਚਾਰਾਂ ਤੁਹਾਨੂੰ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਗਾ ਵਾ, ਬਾਕੀ ਹੁਣ ਬਾਈ ਚੋਲੂਗਾ। ਦੋਸਤੋ ਦੇਖ ਸਕਦੇ ਬਾਜ ਦੀ ਵੀਡੀਓ ਬਾਈ ਤਿੰਨ ਨਾਗ ਸੇਲ ਸੀਗੇ, ਤਿੰਨੇ ਫੁੱਲ ਕੁਆਲਿਟੀ ਵਾਲੇ ਤੇ ਫੁੱਲ ਜ਼ਿਆਦਾ ਬਰੀਡ ਵਾਲੇ ਹੈਗੇ। ਕੋਈ ਉਹ ਜੀ ਗੱਲ ਨਹੀਂ, ਕੋਈ ਲਿੱਸਾ ਫਿੱਕਾ ਨਹੀਂਗਾ, ਵਧੀਆ ਕੁਆਲਿਟੀ ਵਾਲੇ ਪਸ਼ੂ ਹੈਗੇ। ਰੂਟੀਨ ਦੇ ਵਿੱਚ ਵੀਡੀਓ ਪੈਂਦੀਆਂ, ਰੂਟੀਨ 'ਚ ਬਹੁਤ ਸੇਲ ਹੋ ਕੇ ਜਾਂਦੇ ਹੈਗੇ। ਤੁਸੀਂ ਦੇਖ ਸਕਦੇ ਹੋਗੇ ਹੁਣੇ ਆਏ ਹੀ ਆ ਪਸ਼ੂ ਹਜੇ ਬਾਈ ਦੇ ਘਰੇ। ਚਾਰੇ ਨਿੱਗਰਾ ਇੱਕ ਨੰਬਰ ਤੇ ਬਹੁਤ ਚੰਗੀ ਵੈੜ, ਸਿਰਫ ਮੁੱਲ 20,000 ਰੁਪਈਆ।
ਇਹ ਦੂਜਾ ਡਾਕਟਰ ਹੱਥ ਸਰਾਤ ਤੋਂ ਸੀਗਾ ਤੇਰਾ ਦੋ ਟਾਈਮ ਅੰਦਰੋਂ ਸਾਫ਼ ਹੈ, ਰਹਿ ਜੂਗੀ ਜਿਹਨੂੰ ਮਰਜ਼ੀ ਇੱਕ ਹੱਥ ਮਾਰ ਕੇ ਤੁਸੀਂ।
ਠੀਕ ਆ ਜੀ। ਠੀਕ ਆ ਜੀ।
ਬਾਕੀ ਰਹਿੰਦੀਆਂ ਹੀ ਬੱਚੀਆਂ ਬਰੀਡ ਹੈ।
ਰਹਿੰਦੀਆਂ ਆਈਆਂ ਬੱਛੀ ਆ, ਕਿਹੜਾ ਕੋਈ ਵੱਡੇ ਉਹ ਬੁੱਢੀਆਂ, ਇਹ ਘੋੜੀ ਵਰਗੀਆਂ ਵੱਛੀਆਂ ਸਾਰੀਆਂ।
ਹਾਂ, ਦੁੱਧ 8 ਕਿਲੋ ਹੋਣਾ ਇਸ ਵਕਤ ਥੋੜੀ ਵਰਗੀ ਬੱਚੀਆਂ। ਹਾਂਜੀ
ਦੋਸਤੋ ਸਾਰੇ ਪਸ਼ੂਆਂ ਦੇ ਹਵਾਨੇ ਦੇ ਥਣ ਤੇ ਜੇਕਰ ਵੇਖੋਗੇ ਨਾ ਆ ਕੇ ਘਰੇ, ਬਾਈ ਦੇ ਘਰੇ ਵਿਜ਼ਿਟ ਕਰੋਗੇ ਤੁਸੀਂ ਦੇਖੋਗੇ ਆ ਕੇ ਫੁੱਲ ਕੁਆਲਿਟੀ ਦੇ ਪਸ਼ੂ ਆ।
ਜੀ, ਮੈਂ ਬੜੀ ਬੜੀ ਗੱਲ ਕਰਵਾਈ
ਕੋਈ ਇਹ ਜੇ ਥਣ ਨਹੀਂ, ਇਹ ਜੇ ਥਾਣਾ ਤੁਹਾਨੂੰ ਆ ਥਾਣਾ ਚੈੱਕ ਕਰ ਲਓ, ਤਿੰਨਾਂ ਵੜਾਂ ਦੇ ਥਣ ਬਹੁਤ ਚੰਗੇ ਲੱਗੇ ਹੋਏ ਆ। ਤੁਹਾਨੂੰ ਨੇੜ ਤੋਂ ਦਿਖਾ ਦਿੰਦਾ ਵਾ, ਕੋਈ ਗੰਢ ਦੀ ਹੋਊਗੀ, ਮਰੋੜ ਦੀ ਹੋਊਗੀ, ਤੁਹਾਨੂੰ ਪਤਾ ਹੀ ਵੀ ਕਾਕੇ ਵੀਰ ਦੀ ਕੁਆਲਿਟੀ ਰੂਟੀਨ ਚ ਘੱਟੋ ਘੱਟ ਵੀ ਰੋਜ਼ ਇੱਕ ਵੀਰ ਦੋ ਤਾਂ ਪੈਂਦੀਆਂ ਪੈਂਦੀਆਂ ਪੈਂਦੀਆਂ।
ਮੇਰੀ ਲੈ
ਜੇ ਹੋਰ ਵੀ ਪਸ਼ੂ ਬਹੁਤ ਸੇਲ ਹੁੰਦਾ ਵਾ, ਤੁਸੀਂ ਆਓਗੇ ਬਾਈ ਨਾਲ ਗੱਲਬਾਤ ਕਰੋਗੇ, ਘਰੇ ਆਓਗੇ ਤੁਸੀਂ, ਤੁਹਾਨੂੰ ਬਾਈ ਨਾਲ ਗੱਲਬਾਤ ਪਤਾ ਲੱਗੂ ਵੀ ਕਿਹੋ ਜਿਹਾ ਬੰਦਾ ਕਾਕਾ ਬਰਾੜ।
ਬਗੈਰ।
ਆ ਜਾ ਇੱਥੇ। ਹਾਂਜੀ ਬਾਈ।
ਬਾਕੀ ਆਉਂ ਗੱਲ ਆ, ਕੱਲ ਵੀ ਬੇਨਤੀ ਕੀਤੀ ਸੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਵੀ ਪੈਸਾ ਬਹੁਤ ਔਖਾ ਬਣਦਾ।
ਹਾਂਜੀ।
ਵੇਖੋ, ਪੈਸੇ ਮਾਰੇ ਆਪਾਂ ਜਵਾਕ ਪੈਲੀਆਂ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ।
ਪੈਸੇ ਮਾਰੇ ਕੋਈ ਪੜ੍ਹਾਉਣ ਪੜੂਣ ਦਾ ਤਾਂ ਮਤਲਬ ਕਿ ਫਾਲਤੂ ਗੱਲਾਂ ਹੈ, ਪੜ੍ਹਦੇ ਪੁੜ੍ਹਦੇ ਹੈ ਨਹੀਂ ਜਾ ਕੇ ਉੱਥੇ ਤੱਕ, ਮਤਲਬ ਕਿ ਵਿਚਾਰੇ ਦਿਹਾੜੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੁਸੀਂ ਜਿਹੜੇ ਫਤਿਹਾਬਾਦ ਤੋਂ ਕਹਿੰਦੇ ਨਾ 2.5 ਲੱਖ ਦੀ ਮੈਂ, ਤੁਸੀਂ ਵੇਖੋ ਤੁਹਾਨੂੰ 65-70 ਹਜ਼ਾਰ ਦੀ, ਲੱਖ ਦੀ ਤਾਂ ਆਪਣੇ ਹੋਈ ਪਈ ਆਪਣੇ ਆਪ ਦੇ ਲੱਖ ਸਵਾ ਲੱਖ, ਹੌਲੀ ਬੋਲੇ ਮੈਨੂੰ ਜਦੋਂ ਬੋਲ, ਲੱਖ ਸਵਾ ਲੱਖ ਦੀ ਮੈਂ ਊਂ ਹੋਈ ਪਈ 1.5 ਲੱਖ ਦੀ।
ਹਾਂਜੀ ਹਾਂਜੀ। ਆ ਲੱਖ ਦਾ ਭਲਾ ਆਪਣੇ ਹਰੇਕ ਹੀ ਮੰਗੀ ਜਾਂਦਾ। ਹਾਂ। ਹਾਂਜੀ
ਮਤਲਬ ਕਿ ਤੁਸੀਂ ਐਡੇ ਪਾਗਲ ਤਾਂ ਨਹੀਂ, ਤੁਹਾਨੂੰ 2.5 ਲੱਖ ਦੀ ਮੈਂ 20 ਕਿਲੋ ਦੀ ਵਿਖਾ ਕੇ ਤੁਹਾਨੂੰ ਗੁੰਮਰਾਹ ਕਰਕੇ ਪੈਸੇ ਪਾਉਂਦੇ ਆ।
ਹਾਂਜੀ ਹਾਂਜੀ।
ਉਹਨਾਂ ਚਕਲਾਂ ਤੋਂ ਮਤਲਬ ਕਿ ਸਾਵਧਾਨ ਰਹੋ। ਮੈਂ ਕੱਲ੍ਹ ਵੀ ਬੋਲਿਆ ਸੀ, ਕੱਲ੍ਹ ਵਾਲੀ ਵੀਡੀਓ 'ਚ, ਉਹਨਾਂ ਨੂੰ ਪੈਸਾ ਨਾ ਪਾਓ। ਉਹਨੂੰ ਕਹੇ ਵੀ ਝੱਲਿਆ ਮਗਰੋਂ ਲਾ ਕੇ ਲਾਈ ਗੱਡੀ 'ਚੋਂ, ਪੈਸੇ ਪਹਿਲੋਂ ਗਿਣ ਲੈ, ਜੇ ਆ ਗਏ ਤਾਂ ਮੈਨੂੰ ਕਾਕਾ ਨਾ ਕਹੋ, ਮੈਨੂੰ ਫੜ ਲਿਓ।
ਠੀਕ ਹੈ। ਠੀਕ ਹੈ ਜੀ।
ਉਹ ਬੰਦੇ ਫਰਾਡ ਆ, ਉਹਨਾਂ ਤੋਂ ਬਚੋ।
ਠੀਕ ਹੈ ਜੀ।
ਅਗਾਂਹ ਵੀ ਦੱਸੋ ਲੋਕਾਂ ਨੂੰ, ਵੀਡੀਓ ਸ਼ੇਅਰ ਕਰੋ, ਮਤਲਬ ਕਿ ਵੀ ਲੋਕ ਹਰ ਭੈਣ ਭਰਾ ਬਚ ਉਹਨਾਂ ਤੋਂ।
ਠੀਕ ਹੈ ਜੀ। ਉਹ ਵੀ ਸਾਈ ਰੁਪਈਏ ਨਾ ਪਾਓ।
ਉਹ ਬਾਈ ਜੀ ਮੇਰੇ ਕੋਲ ਇੰਨੇ ਫੋਨ ਆਉਂਦੇ ਲੋਕਾਂ ਤੋਂ, ਇੰਨੇ 2-2 ਹਜ਼ਾਰ, 10-10 ਹਜ਼ਾਰ, 5-5 ਹਜ਼ਾਰ, ਕਈਆਂ ਤੋਂ ਫੁੱਲ ਪੇਮੈਂਟ ਗੱਲੀ ਬਾਤੀ ਵੜਿਆ ਕੇ ਪਾਰੀ, ਮੁੜ ਕੇ ਸੁੱਚ ਬੰਦ, ਨਾਲ ਦੇ ਸਿੰਮ ਤੋੜ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਬੰਦਿਆਂ ਤੋਂ ਬਚੋ, ਫਰਾਡ।
ਇੱਕ ਮਿੰਟ ਬਾਈ, ਉਹ ਮੜੀ ਵਿਖਾ ਦੇ ਵੈੜ ਚਵਾਈ।
ਵੈਲ ਚੋਈ।
ਆ ਦੋਸਤੋ ਤੁਸੀਂ ਦੇਖ ਸਕਦੇ ਲਾਈਵ ਇਸ ਨੂੰ ਚਵਾਤੀ ਹੈ ਗੱਲ ਕਰਦੇ ਕਰਦੇ ਬਾਈ ਦੇ ਨਾਲ।
ਹਾਂਜੀ,
ਦੇਖੋ ਤਾਂ ਤੁਸੀਂ ਦੋਸਤੋ, ਕੋਈ ਉਹ ਜਿਹੀ ਗੱਲ ਨਹੀਂ, ਜਿਹੜੀ ਗੱਲ ਜਿਹੜੇ ਪਾਸੇ ਦੁੱਧ ਜਿੰਨਾ ਕਹਿਦਾ ਉਧਰੋਂ ਨਿਕਲੂਗਾ ਤੁਹਾਨੂੰ, ਐਵੇਂ ਨਹੀਂ ਗੱਲ ਕੋਈ ਪਾਈਆ ਖੰਡ ਕੋਈ ਕਿਲੋ ਦਾ ਉੱਧਰ ਹੋ ਜੇ ਉਹ ਵੱਖਰੀ ਗੱਲ ਆ, ਕਿ ਪਹੂ ਉੱਪਰਾ ਕਰ ਜਾਵੇ ਜਾਂ ਹੱਥ ਦਾ ਕਰ ਜਾਵੇ।
ਮਿਣ ਕੇ ਦੇਵਾਂਗੇ ਦੁੱਧ ਮਿਣ ਕੇ।
ਠੀਕ ਆ, ਦੇਖੋ ਤੁਸੀਂ ਦੁੱਧ 7 ਕਿਲੋ ਦੇ ਕਰੀਬ ਹੋਊਗਾ। ਥੋੜਾ ਜਿਹਾ ਮੇਰਾ ਵੀ ਕਰੀ ਜਾਂਦਾ ਪਸ਼ੂ, ਬਾਕੀ ਆਏ ਆ ਸਾਰੇ ਪਸ਼ੂ ਬਾਈ ਕੋਲੇ।
ਬਾਕੀ ਮੇਰਾ ਬਾਈ ਇਹਨਾਂ ਫਰੋਡਾਂ ਤੋਂ ਬਚੋ।
ਹਾਂਜੀ ਹਾਂਜੀ
ਸਹੀ ਮਤਲਬ ਕਿ 1000 2000 ਰੁਪਈਆ ਤਾਂ ਬੰਦਾ ਭੁੱਲ ਜਾਂਦਾ, ਚੱਲ ਇੱਥੇ ਪਾਇਆ ਘਰੇ ਆ ਗਏ, ਇੱਥੇ ਆ ਕੇ ਚਾਰ ਬੰਦੇ ਇਕੱਠੇ ਕਰ ਲਓਗੇ, ਪੈਸੇ ਮੋੜ ਲਓਗੇ, ਉੱਥੇ ਦੱਸੋ ਆਪਾਂ ਬਾਹਰਲੀ ਸਟੇਟ 'ਚ ਕੀ ਕਰਾਂਗੇ?
ਹਾਂਜੀ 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 ਹਾਂਜੀ,
ਉਹਨਾਂ ਤੋਂ ਬਚੋ, ਬਚ ਕੇ ਰਹੋ ਇਹਨਾਂ ਤੋਂ, ਫਰੋਡਾਂ ਤੋਂ, ਤੇ ਆਪਦਾ ਪਸ਼ੂ ਸੋਚ ਸਮਝ ਕੇ ਲਓ, ਚੀਪਾ ਚੀਪਾ ਖਿੱਚ ਕੇ ਲਓ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਆ।
ਮੈਂ ਤੁਹਾਨੂੰ ਬੇਨਤੀ ਕਰਦਾ, ਦੁੱਧ ਦੁੱਧ ਮਿਣ ਕੇ ਲਓ, ਵਧੀਆ ਲਓ ਜੀ।
ਤਸੱਲੀ ਕਰੋ ਬਈ ਟਿਕਾ ਕੇ ਆਪਦੀ।
ਹਾਂਜੀ, ਇੱਕ ਬੇਨਤੀ ਮੇਰੀ ਹੋਰ ਹੈ, ਮੈਨੂੰ ਕੋਈ ਭਈਆ ਚਾਹੀਦਾ ਧਾਰ ਚੋਣ ਵਾਲਾ ਤੇ ਪਸ਼ੂ ਸਾਂਭਣ ਵਾਲਾ, ਚਾਹ ਕੋਈ ਪੰਜਾਬੀ ਬੰਦਾ ਹੋ ਜਾ ਹੋਵੇ, ਚੋਰ ਨਾ ਹੋਵੇ, ਆਧਾਰ ਕਾਰਡ ਦੇ ਕੋਲੇ ਹੋਵੇ, ਪੈਨ ਕਾਰਡ ਹੋਵੇ, ਉਹਦਾ ਪੂਰਾ ਐਡਰੈਸ ਦਾ ਮੈਨੂੰ ਪਤਾ ਹੋਣਾ ਚਾਹੀਦਾ ਨਾ, ਮੇਰਾ ਸਮਾਨ ਚੱਕ ਕੇ ਲੈ ਜੇ, ਤੇ 10,000 ਰੁਪਈਆ ਮਹੀਨਾ ਮੈਂ ਦੇਊਂਗਾ।
ਹਾਂਜੀ, ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬੰਦਾ ਮੈਨੂੰ ਵਧੀਆ ਚਾਹੀਦਾ ਕੰਮ ਧੰਦੇ ਵਾਲਾ, ਪੱਠੇ ਲਿਆਵੇ, ਚਾਰ ਪੰਜ ਪਸ਼ੂ ਲਵਾਵੇ, ਤੇ ਬਸ ਇਹ ਕੰਮ ਇੰਨਾ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਦੁੱਧ ਚੈੱਕ ਕਰੋ ਤੁਸੀਂ, ਦੁੱਧ 7 ਕਿਲੋ ਹੋਊਗਾ। ਬਾਲਟੀ ਵੱਡੀ ਆ, ਕੋਈ ਵਪਾਰ ਨਿੱਕੀ ਮੈਂ ਥੱਲੋਂ ਵੀ ਉਨੀ ਚੌੜੀ, ਉੱਪਰ ਵੀ ਉਨੀ ਚੌੜੀ ਆ ਗਈ।
ਹਾਂ।
ਇਹ ਹੁਣ ਤੁਹਾਨੂੰ ਹਵਾਨਾ ਦਿਖਾ ਦਿੰਦਾ ਦੋਸਤੋ। ਥਣਾ ਸਾਹਿਬ ਬਹੁਤ ਚੰਗਾ, ਮੁੱਠੀ ਵਾਲਾ ਗੁਲਾਬੀ ਥਾਣਾ ਗਾ, ਵੱਡੀ ਵੱਡੀ ਬਹੁਤ ਆ ਗਈ। ਹੁਣ ਤੁਹਾਨੂੰ ਡਿਟੇਲ ਚ ਵਿਖਾ ਦਿੰਦਾ ਸਾਰੀ। ਫੇਸ ਕੁਆਲਿਟੀ ਬਹੁਤ ਚੰਗੀ ਹੈਗੀ, ਦੇਖੋ ਤੁਸੀਂ ਫੇਸ ਕੁਆਲਿਟੀ। ਵੱਡੀ ਵਹਿੜਾ ਜੇ ਚੋਈ ਪਚੋ ਦੁੱਧ ਇਹ ਨਹੀਂ ਦਿੰਦੇ, ਦੇਣਾ ਵੀ ਕਿਹਨੇ। ਥਣਾ ਦਾ ਸਾਈਜ਼ ਚੈੱਕ ਕਰੋ, ਇੱਥੇ ਚੈੱਕ ਕਰੋ। ਹੁਣ ਤਾਂ ਚੋਈ ਤੁਹਾਡੇ ਸਾਹਮਣੇ ਚੋਈ ਹੋਈ ਆ। ਹੁਣ ਤਾਂ ਅੱਜ ਦੀ ਵੀਡੀਓ ਵਿੱਚ ਕਾਕੇ ਬਰਾੜ ਤਿੰਨ ਨਗ ਸੇਲ ਸੀਗੇ। ਇੱਕ ਨੰਬਰ ਤੇ 8 ਕਿਲੋ ਲਈ ਵਹਿੜ, ਮੁੱਲ ਸਿਰਫ 20,000 ਰੁਪਈਆ। 2 ਨੰਬਰ ਤੇ 11 ਕਿਲੋ ਵਾਲੀ, ਮੁੱਲ ਸਿਰਫ 26,000 ਰੁਪਈਆ। 3 ਨੰਬਰ ਤੇ ਦੁੱਧ 13 ਕਿਲੋ ਕੰਡੇ ਵਾਲਾ ਤੁਹਾਨੂੰ ਚੋ ਕੇ ਦਿਖਾ ਦਿੱਤਾ ਗਿਆ ਵਾ, ਮੁੱਲ ਸਿਰਫ 35,000 ਰੁਪਈਆ। ਦੋਸਤੋ, ਇੰਨੇ ਸਸਤੇ ਭਾਅ ਕਿਤੋਂ ਨਹੀਂ ਮਿਲਣਗੇ, ਇਕੱਲੇ ਕਾਕੇ ਬਰਾੜ ਤੋਂ ਹੀ ਮਿਲਦੇ ਆਗੇ। ਤੇ ਨਾਲ ਸਰ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਵਾ, ਤਸੱਲੀ ਪਰਕ ਤੁਸੀਂ ਆ ਕੇ ਕਰਨੀ ਆ।